ਅੱਜ ਨਾ ਗ੍ਰੰਥ ਸੁਰੱਖਿਅਤ ਹੈ, ਨਾ ਪੰਥ ਸੁਰੱਖਿਅਤ ਹੈ। ਅੱਜ ਜਿਹੜੇ ਬੇਪੀਰੇ ਨੇ, ਅਕਾਲ ਪੁਰਖ ਤੋਂ ਬੇਮੁਖ ਨੇ, ਸਵਾਰਥੀ ਨੇ, ਉਹ ਪੰਜਾਂ ਪਿਆਰਿਆਂ ਨੂੰ ਹੁਕਮ ਦੇ ਰਹੇ, ਮੇਰੀ ਕੋਠੀ ਆਓ ਤੇ ਸਾਈਨ ਕਰੋ, ਰਾਮ ਰਹੀਮ ਨੂੰ ਕਲੀਨ ਚਿੱਟ ਦਿਓ, ਉਹ ਦੇ ਰਹੇ ਨੇ। ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਅਕਾਲ ਤਖਤ ਤੇ ਬੈਠੇ ਪੰਜਾਂ ਪੰਜਾਂ ਸਿੱਖਾਂ ਨੂੰ, ਜਿਨ੍ਹਾਂ ਨੂੰ ਤੁਸੀਂ ਸਿੰਘ ਸਾਹਿਬ ਕਹਿੰਦੇ ਹੋ, ਉਹਨਾਂ ਨੂੰ ਐਗਜ਼ੈਕਟਿਵ ਦੇ ਪੰਜ ਛੇ ਬੰਦੇ ਜਿਹੜੇ ਦੁਹਾੜ ਪੀ ਕੇ ਰਾਤ ਨੂੰ ਸੌਂਦੇ ਆ, ਉਹ ਜਾ ਕੇ ਕਹਿ ਰਹੇ ਨੇ ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਤੁਹਾਨੂੰ ਕੱਢ ਸਕਦੇ ਹਾਂ, ਤੁਸੀਂ ਪੋਸਟਾਂ ਇੱਧਰ ਉੱਧਰ ਦੀਆਂ ਨਾ ਪਾਇਆ ਕਰੋ। ਉਹ ਬਾਹਰ ਆ ਕੇ ਕਹਿੰਦੇ ਸਾਨੂੰ ਅੱਜ ਪਤਾ ਲੱਗਾ ਸਾਡੀ ਤਾਕਤ ਹਰਿਮੰਦਰ ਸਾਹਿਬ ਦੇ ਅੰਦਰ ਅੰਦਰ ਹੈ। ਫਿਰ ਤੁਹਾਡਾ ਰਿਐਕਸ਼ਨ ਕੀ ਹੈ, ਤੁਹਾਡਾ ਐਕਸ਼ਨ ਕੀ ਹੈ? ਤੁਹਾਨੂੰ ਹੱਕ ਆ ਤੁਸੀਂ ਪੰਜਾਂ ਪਿਆਰਿਆਂ ਦੀ ਥਾਂ ਤੇ ਬੈਠੇ ਰਹੋ? ਸਾਰਾ ਕੁਝ ਆਵਾ ਉੱਤੇ ਆ ਪਿਆ। ਇੱਕ ਜਥੇਦਾਰ ਦੀ ਬੇਪੱਤੀ ਹੁੰਦੀ ਹੈ ਤੇ ਦੂਸਰਾ ਗ੍ਰੰਥੀ ਹੋਰ ਕੇ ਬਾਬਾ ਬੁੱਢਾ ਦੀ ਪਦਵੀ ਤੋਂ ਉੱਥੇ ਜਾ ਕੇ ਬਹਿੰਦਾ ਉਹਦੀ ਥਾਂ ਤੇ। ਇਹ ਨਹੀਂ ਦੇਖਦਾ ਮੇਰੇ ਤੋਂ ਪਹਿਲੇ ਭਰਾ ਦਾ ਨਾਲ ਹਾਲ ਕੀ ਹੋਇਆ ਤੇ ਕੀਤਾ ਇਹਨਾਂ ਨੇ ਪਿਓ ਪੁੱਤਾਂ ਨੇ। ਬਾਦਲ ਨੇ ਕਿੰਨੇ ਜਥੇਦਾਰਾਂ ਦਾ ਬੇਪੱਤੀ ਕੀਤੀ ਆ, ਸਾਰੇ ਲੀਡਰ ਹੀ ਨਾਲ ਹੀ ਸਨ ਇਹਨਾਂ ਦੇ, ਮਲਾਈ ਖਾ ਰਹੇ ਸੀ, ਸਰਕਾਰ ਸੀ। ਅੱਜ ਕੁਛ ਨਹੀਂ ਰਿਹਾ ਤੇ ਅੱਜ ਫੁੱਟ ਪੈ ਗਈ। ਅੱਜ ਜਦੋਂ ਕੁਛ ਨਹੀਂ ਰਿਹਾ ਉਹਨਾਂ ਨੂੰ ਪਤਾ ਲੱਗਾ ਤੇ ਇਹ ਜੀ ਪਰੰਪਰਾਵਾਂ ਦਾ ਘਾਣ ਹੋ ਰਿਹਾ। ਅੱਜ ਘਾਣ ਹੋਇਆ, ਪਹਿਲਾਂ ਨਹੀਂ ਸੀ ਹੋਇਆ। ਪਹਿਲਾਂ ਤੁਹਾਨੂੰ ਗਿਆਨ ਨਹੀਂ ਸੀ ਜਾਂ ਗ੍ਰੰਥੀਆਂ ਨੂੰ ਗਿਆਨ ਨਹੀਂ ਸੀ। ਗਿਆਨੀ ਮੇਰੇ ਤੋਂ ਬਾਅਦ ਪੂਰਨ ਸਿੰਘ ਆ ਗਿਆ ਗ੍ਰੰਥੀ ਦਰਬਾਰ ਸਾਹਿਬ। ਦੇਖੋ, ਸਭ ਤੋਂ ਜ਼ਿਆਦਾ ਬਾਣੀ ਪੜ੍ਹਨ ਵਾਲਾ, ਹਰਮੰਦਰ ਸਾਹਿਬ ਸੱਚਖੰਡ 'ਚ ਬਹਿਣ ਵਾਲਾ ਤੇ ਸੰਤੋਖ ਜਿਹਨੂੰ ਧਾਰਨਾ ਚਾਹੀਦਾ, ਉਹ ਆ ਕੇ ਬਹਿ ਗਿਆ। ਉਹਦੀ ਬੇਪੱਤੀ ਇੱਕ ਸਾਲ ਦੇ ਵਿੱਚ ਵਿੱਚ ਹੋਈ, ਉਹਦੀ ਥਾਂ ਤੇ ਗਿਆਨੀ ਜੋਗਿੰਦਰ ਸਿੰਘ ਵਦੰਤੀ ਆ ਕੇ ਬਹਿ ਜਾਂਦਾ। ਜੋਗਿੰਦਰ ਸਿੰਘ ਦੀ ਬੇਪੱਤੀ ਹੋਈ, ਰਾਤ ਰਾਤ ਅਸਤੀਫਾ ਦੇ, ਖਾਲੀ ਕਰ ਮਕਾਨ, ਉਹਦੀ ਥਾਂ ਤੇ ਉਹਦਾ ਕੁੜਮ ਬਹਿ ਜਾਂਦਾ ਗੁਰਬਚਨ ਸਿੰਘ, ਉਹ ਵੀ ਗ੍ਰੰਥੀ। ਉਹਦੀ ਬੇਪੱਤੀ ਹੋਈ ਤੇ ਉਹਦੀ ਥਾਂ ਤੇ ਹਰਪ੍ਰੀਤ ਸਿੰਘ ਬਹਿ ਜਾਂਦਾ। ਅੱਜ ਉਹ ਕਹਿੰਦਾ ਕਿ ਮੈਨੂੰ ਪਤਾ ਕਿ ਪਹਿਲਾਂ ਵੀ ਇਸ ਤਰ੍ਹਾਂ ਜਥੇਦਾਰ ਕੱਢੇ ਨੇ। ਜੇ ਤੈਨੂੰ ਪਤਾ ਹੈ ਤੇ ਤੂੰ ਕਿਉਂ ਲੱਗਾ, ਤੂੰ ਕਿਉਂ ਬੈਠਾ? ਬਹਿ ਗਿਆ, ਬੇਪੱਤੀ ਕਰਵਾ ਕੇ ਉਤਰ ਆਇਆ ਤੇ ਇੱਕ ਗੁੜਗੱਜ ਸਿੰਘ ਬਹਿ ਗਿਆ। ਹੁਣ ਗੜਗੱਜ ਸਿੰਘ ਨੂੰ ਨਹੀਂ ਪਤਾ ਵੀ ਅੱਧੀ ਦਰਜਨ ਤੋਂ ਵੱਧ ਜਿਹੜੇ ਬੇਪੱਤ ਹੋਏ ਨੇ ਮੇਰੀ ਵਾਰੀ ਵੀ ਆਉਣੀ ਹੈ, ਪਰ ਉਹ ਕਹਿੰਦੇ ਨਹੀਂ ਮੇਰੀ ਵਾਰੀ ਨਹੀਂ ਆਉਣੀ, ਕਿਉਂਕਿ ਮੈਂ ਤਾਂ ਸੁਖਬੀਰ ਦੇ ਬਹੁਤ ਨੇੜੇ ਹਾਂ। ਆਪਾਂ ਉਹ ਪ੍ਰਣਾਲੀ ਉੱਥੇ ਲੈ ਗਏ ਜਿਹੜੀ ਪਾਤਸ਼ਾਹ ਦੇ ਨੇੜੇ ਹੋਵੇ, ਦਸਮ ਪਾਤਸ਼ਾਹ ਦੇ ਨੇੜੇ ਹੋਵੇ, ਜਿਹੜੀ ਕਿਸੇ ਸੀਐਮ ਤੇ ਪੀਐਮ ਦੇ ਅੱਗੇ ਝੁਕੇ ਨਾ, ਕਿਸੇ ਤੋਂ ਤਨਖਾਹ ਮੰਗਣ ਲਈ ਹੱਥ ਨਾ ਅੱਡੇ।
ਆਪਾਂ ਜਦੋਂ ਦਲੀਲ ਦੇ ਦਿੰਦੇ ਜੀ ਰੋਟੀ ਕਿੱਥੋਂ ਖਾਣਗੇ, ਸੁਖਬੀਰ ਬਾਦਲ ਕਿੱਥੋਂ ਖਾਂਦਾ ਆ, ਪ੍ਰਧਾਨ ਕਿੱਥੋਂ ਖਾਂਦਾ ਆ, ਜਿੰਨੇ ਲੀਡਰ ਤੁਰੇ ਫਿਰਦੇ ਇਹਨਾਂ ਨੂੰ ਕਮੇਟੀ ਤਨਖਾਹ ਦਿੰਦੀ ਹੈ, ਸਾਰੇ ਰੋਟੀ ਖਾਂਦੇ ਨੇ ਆਪਣੇ ਤੱਕ। ਜਿਹੜੇ ਜਥੇਦਾਰ ਨੇ ਇਹਨਾਂ ਨੂੰ ਤੇ ਕਦੀ ਸਾਲ 'ਚ ਦੋ ਜਾਂ ਤਿੰਨ ਵਾਰੀ ਕੰਮ ਪੈਂਦਾ। ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਪੰਜ ਸਿੰਘ ਜਿਹੜੇ ਨੇ, ਭਾਵੇਂ ਮਹੀਨੇ ਬਾਅਦ ਇਕੱਠੇ ਹੋਣ, ਭਾਵੇਂ ਛੇ ਮਹੀਨਿਆਂ ਬਾਅਦ ਹੋਣ, ਭਾਵੇਂ ਤੀਜੇ ਦਿਨ ਹੋਣ, ਰੋਟੀ ਤੋਂ ਨਹੀਂ ਮਰਦੇ। ਪਰ ਜਦੋਂ ਤੁਸੀਂ ਤਨਖਾਹ ਲੈਣ ਲੱਗ ਪੈਂਦੇ ਹੋ ਤੇ ਇਹਦਾ ਮਤਲਬ ਹੁੰਦਾ ਦਸਮ ਪਾਤਸ਼ਾਹ ਦਾ ਸਰੀਰ ਤੁਹਾਡਾ ਨੌਕਰ ਆ। ਇੱਕ ਬੱਚਾ, ਗਰੀਬ ਬੱਚਾ ਮਾਰ ਦਿੱਤਾ ਸੰਗਰੂਰ ਦਾ, ਮਾਰਿਆ ਯੂਪੀ ਦੀ ਪੁਲਿਸ ਨੇ। ਯੂਪੀ ਦੀ ਪੁਲਿਸ ਲੈ ਗਈ ਘਰੋਂ ਤੇ ਨਾਲ ਇੱਕ ਸੰਗਰੂਰ ਦਾ ਸੀਗਾ ਸਿਪਾਹੀ ਥਾਣੇ ਦਾ, ਉਹਦੇ ਮਾਤਾ ਪਿਤਾ ਨੇ ਛੱਲੀ ਪੂਣੀ ਵੇਚ ਕੇ ਤੇ ਅਪੀਲ ਕੀਤੀ ਉੱਥੇ ਹਾਈ ਕੋਰਟ ਕਿ ਸਾਡਾ ਬੱਚਾ ਘਰੋਂ ਚੁੱਕ ਕੇ ਲੈ ਗਿਆ ਸੀ, ਇਸ ਥਾਣੇ ਦਾ ਇਹ ਸਿਪਾਹੀ ਨਾਲ ਸੀ। ਤੋ ਹਾਈ ਕੋਰਟ ਨੇ ਆਰਡਰ ਕੀਤਾ ਸੀਬੀਆਈ ਨੂੰ, ਸੀਬੀਆਈ ਨੇ ਉਹਨੂੰ ਸਜ਼ਾ ਦਵਾਈ, ਚਾਰ ਪੁਲਿਸ ਮੁਲਾਜ਼ਮਾਂ ਨੂੰ ਯੂਪੀ ਦਿਆਂ ਨੂੰ ਉਮਰ ਕੈਦ ਦਵਾਈ। ਉਮਰ ਕੈਦ ਕੱਟਣ ਲਈ ਆਏ ਸੰਗਰੂਰ ਜੇਲ੍ਹ 'ਚ ਚਾਰ ਮਹੀਨੇ ਨਹੀਂ ਸੀ ਹੋਏ ਤੇ ਸੁਖਬੀਰ ਬਾਦਲ ਨੇ ਆਪਣੀ ਕਲਮ ਦੇ ਨਾਲ ਉਹਨਾਂ ਦੀ ਰਿਹਾਈ ਲਈ ਰਿਕਮੈਂਡ ਕਰਕੇ ਗਵਰਨਰ ਨੂੰ ਭੇਜਿਆ, ਉਹਨੇ ਰਾਸ਼ਟਰਪਤੀ ਨੂੰ ਭੇਜਿਆ, ਚੌਂ ਮਹੀਨੇ ਚ ਰਿਲੀਜ਼ ਹੋ ਗਏ। ਇਹ ਪੰਥ ਦੀ ਸੇਵਾ, ਇਹ ਉਹਦਾ ਕੁਝ ਨਹੀਂ ਵਿਗਾੜ ਸਕੇ, ਉਹਨੂੰ ਬਰਛਾ ਫੜਾ ਕੇ ਬਿਠਾਤਾ। ਹੁਣ ਬਰਛਾ ਫੜ ਕੇ ਜਿਹੜੇ ਸਾਡੇ ਸੇਵਾਦਾਰ ਖਲੋਂਦੇ ਨੇ ਉਹ ਸਜ਼ਾ ਭੁਗਤ ਰਹੇ ਨੇ। ਇਹ ਸਜ਼ਾ ਕੋਈ, ਇਹ ਪੰਥ ਦੀ ਰਵਾਇਤ ਹੈ ਕੋਈ? ਫਿਰ ਸਜ਼ਾ ਭੁਗਤ ਲਈ। ਜਿਹੜੇ ਤੁਸੀਂ ਹੁਕਮਨਾਮੇ ਦੋ ਤਰੀਕ ਨੂੰ ਜਾਰੀ ਕੀਤੇ ਐ ਜੀ ਇਸ ਤਰ੍ਹਾਂ ਇਸ ਮਹੀਨੇ 'ਚ ਵੋਟਾਂ ਮੈਂਬਰਸ਼ਿਪ ਬਣਾਓ, ਫਿਰ ਇਸ ਤਰ੍ਹਾਂ ਕਰੋ, ਉਹ ਪੂਰੇ ਹੋ ਗਏ? ਉਹਨੂੰ ਮਾਫ ਕਿਉਂ ਕੀਤਾ ਤੁਸੀਂ? ਉਹਦਾ ਪ੍ਰਸ਼ਾਦ ਕਿਉਂ ਕਰਵਾਇਆ? ਉਹਦੀ ਅਰਦਾਸ ਕਿਉਂ ਕਰ ਦਿੱਤੀ? ਉਹ ਉਹਨੂੰ ਫ੍ਰੀ ਕਰਤਾ, ਉਹਨੇ ਇਹਨਾਂ ਨੂੰ ਆ ਕੇ ਤਿੰਨਾਂ ਜਣਿਆਂ ਨੂੰ ਇੱਕੇ ਦਿਨ ਹੀ ਕੱਢ ਦਿੱਤਾ। ਜਥੇਦਾਰ ਹੋਣ ਦੇ ਨਾਤੇ ਤੇ ਇਹਨੂੰ ਕੱਢ ਨਹੀਂ ਸਕੇ, ਪਰ ਇਹਨੇ ਉਹ ਇਕੱਲੇ ਨੇ ਤਿੰਨੇ ਜਣੇ ਇੱਕੇ ਦਿਨ ਕੱਢਤੇ। ਅੱਜ ਤੱਕ ਤੁਸੀਂ ਪ੍ਰੋਟੈਸਟ ਕਰਨ ਦੇ। ਇਹ ਇਹ ਨਿਜ਼ਾਮ ਨੂੰ ਸੁਧਾਰ ਲਈਏ। ਇਹ ਜਿਹੜਾ ਸਿਸਟਮ ਚੱਲਿਆ, ਸਾਨੂੰ ਗੁਰੂ ਸਾਹਿਬ ਬੜੇ ਲੰਬੇ ਸਮੇਂ ਤੋਂ ਦੱਸ ਗਏ ਨੇ। ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ, ਹਉ ਭਾਲ ਵਕੁੰਨੀ ਹੋਈ ਅੰਧੇਰੇ ਰਾਹ ਨਾ ਦਿਸੇ ਕੋਈ। ਇਹ ਹਨੇਰੀ ਗਲੀ ਚੋਂ ਨਿਕਲੀਏ। ਇਹ ਸੱਚ ਦੇ ਚੰਦਰਮਾ ਨੂੰ ਕੂੜ ਦੀ ਮੱਸਿਆ ਲੁਕਾਈ ਬੈਠੀ। ਸਾਧ ਸੰਗਤ ਜੀ, ਮੇਰਾ ਕੋਈ ਨਿੱਜ ਦਾ ਸਵਾਰਥ ਨਹੀਂ। ਖੋਟੇ ਕੋ ਖਰਾ ਕਹੇ ਖਰੇ ਸਾਰ ਨਾ ਜਾਣੇ, ਅੱਜ ਸਾਡਾ ਇਹ ਹਾਲ ਆ। ਖੋਟੇ ਕੋ ਖਰਾ ਕਹੇ ਖਰੇ ਸਾਰ ਨਾ ਜਾਣੇ, ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਡਾਣੇ। ਇਹ ਆ ਕਲਯੁਗ, ਅੰਨੇ ਨੂੰ ਅਸੀਂ ਪਾਰਖੂ ਕਹੀ ਜਾਂਦੇ।
ਸੋਤੇ ਕੋ ਜਾਗਤ ਕਹੇ, ਜਾਗਤ ਕੋ ਸੋਤਾ, ਜੀਵਤ ਕੋ ਮੂਆ ਕਹੇ, ਮੂਏ ਨਹੀਂ ਰੋਤਾ, ਆਵਤ ਕੋ ਜਾਤਾ ਕਹੇ, ਜਾਤੇ ਕੋ ਆਇਆ, ਪਰ ਕੀ ਕੋ ਆਪਣੀ ਕਹੇ, ਆਪਣੋ ਨਹੀਂ ਪਾਇਆ। ਮੀਠੇ ਕੋ ਕੜੂਆ ਕਹੇ, ਕੜੂਏ ਕੋ ਮੀਠਾ, ਰਾਤੇ ਕੀ ਨਿੰਦਾ ਕਰੇ, ਐਸਾ ਕਲ ਮੈਂ ਡੀਠਾ। ਚੇਰੀ ਕੀ ਸੇਵਾ ਕਰੇ, ਠਾਕਰ ਨਹੀਂ ਦੀਸੇ, ਪੋਖਰ ਨੀਰ ਵਰੋਲੀਏ, ਮਾਖਣ ਨਹੀਂ ਰੀਸੇ। ਗੁਰੂ ਸਾਹਿਬ ਕਹਿੰਦੇ ਆ ਕਿ ਛੱਪੜ ਦੇ ਪਾਣੀ ਚੋਂ ਮੱਖਣ ਨਹੀਂ ਨਿਕਲਦਾ, ਇਹਨੂੰ ਚੇਂਜ ਕਰੋ, ਇਹ ਸਮਾਂ ਹੈ। ਬਾਕੀ ਢਾਡੀ ਸਿੰਘ ਨੇ ਗੱਲਾਂ ਕਹੀਆਂ ਇੱਥੋਂ, ਮੈਂ ਵੀਹ ਸਾਲ ਤੋਂ ਇਹੀ ਕੁਝ ਕਰਦਾ ਆ ਰਿਹਾ। ਇਕੱਠੇ ਹੋ, ਇਕੱਠੇ ਹੋ, ਇਕੱਠੇ ਹੋ। ਦਸ ਬੰਦੇ ਇਕੱਠੇ ਹੋਏ, ਦਸ ਪਾਰਟੀਆਂ ਹਿੱਸੇ ਵੰਡ ਲੈਂਦੇ ਆ, ਇੰਨੇ ਮੇਰੇ, ਇੰਨੇ ਤੇਰੇ। ਉਹ ਜਿਹਦੇ ਹਿੱਸੇ ਜਿੰਨੀਆਂ ਸੀਟਾਂ ਆਈਆਂ, ਉਹ ਫਿਰ ਟੈਂਕ ਕੈਂਡੀਡੇਟ ਆਪਣਾ ਦਿੰਦਾ, ਭਾਵੇਂ ਕਿਹੋ ਜਿਹਾ ਹੋਵੇ, ਉਹਨੇ ਦੇਣਾ, ਅਸੀਂ ਨਹੀਂ ਦੇ ਸਕਦੇ। ਉਹਨੂੰ ਜਿਹੜੀਆਂ ਦੂਸਰੇ ਨੌ ਬੰਦੇ ਹੁੰਦੇ, ਉਹ ਸਵੀਕਾਰ ਨਹੀਂ ਕਰਦੇ, ਉਹ ਆਜ਼ਾਦ ਖੜੇ ਹੋ ਜਾਂਦੇ ਅੱਗੇ ਕਿ ਹੱਕ ਤਾਂ ਸਾਡਾ ਸੀ, ਇਹਨੂੰ ਕਿਉਂ ਦੇਤੀ? ਸਿਰੇ ਨਹੀਂ ਚੜ੍ਹਦੀਆਂ। ਇਕੱਠੇ ਅਸੀਂ ਹੋ ਜਾਂਦੇ ਆ, ਜਿੱਤ ਹੋ ਜਾਂਦਾ। ਇਹਦੇ ਕਾਰਨ ਲੱਭੋ। ਅਸੀਂ ਮੈਨੂੰ ਮੈਂ ਪੱਚੀ ਸਾਲ ਹੋ ਗਏ, ਮੈਂ ਮਾਨ ਸਾਹਿਬ ਨੂੰ, ਟੌਹੜਾ ਸਾਹਿਬ ਨੂੰ, ਸਰਨੇ ਨੂੰ, ਮਨਜੀਤ ਸਿੰਘ ਜੀਕੇ ਨੂੰ ਸੇਵਾਦਾਰ ਬਣ ਕੇ ਇਹਨਾਂ ਦੇ ਪਿੱਛੇ ਤੁਰਿਆ। ਪਰ ਇੱਕੋ ਹੀ ਮਤਲਬ ਹੈ ਕਿ ਕਮੇਟੀ ਤੇ ਕਬਜ਼ਾ ਕਰੋ, ਸੀਐਮ ਕਿਵੇਂ ਬਣੀਏ। ਇਹ ਸੀਐਮ ਜਿਹੜੇ ਬਣੇ ਪਹਿਲਾਂ, ਉਹਨਾਂ ਨੇ ਸਾਡੇ ਧਰਮ ਦਾ ਨਾਸ ਮਾਰ ਦਿੱਤਾ। ਅੱਜ ਕਮੇਟੀ ਨਹੀਂ ਨਜ਼ਰ ਆਉਂਦੀ, ਅੱਜ ਕਿਸੇ ਸਾਡੇ ਗਰੀਬ ਬੱਚੇ ਨੂੰ ਹੈਲਪ ਨਹੀਂ ਮਿਲਦੀ।